ਸਕੂਲਾਂ ਦਾ ਪੰਜਾਬੀ ਬੋਲਣ ਤੇ ਪੜ੍ਹਨ ਦੀ ਗੱਲ ਸਕੂਲ ਨਹੀਂ ਚਾਹੁੰਦਾ ਕਿ ਅਸੀਂ ਪੰਜਾਬੀ ਨਾ ਪੜਾਈਏ ਮਾਪੇ ਚਾਹੁੰਦੇ ਆ ਕਿ ਸਾਡੇ ਬੱਚੇ ਪੰਜਾਬੀ ਨਾ ਪੜ੍ਹੇ ਤੇ ਸਕੂਲਾਂ ਦੀ ਗੱਲ ਕੀਤੀ ਮੈਨੂੰ ਯਾਦ ਆ ਸਕੂਲਾਂ ਚੋਂ ਤਾਂ ਹੁਣ ਪੰਜਾਬੀ ਖਤਮ ਕਰ ਦਿੱਤੀ ਜਾ ਰਹੀ ਹੈ ਤੇ ਬਾਕੀ ਚਲੋ ਸਿੱਖਿਆ ਦਾ ਕੀ ਹੈ ਸਾਡੀ ਜਿਹੜੀ ਮਾਂ ਬੋਲੀ ਆ ਸਾਡੀ ਜਿਹੜੀ ਗੁਰਮੁਖੀ ਲਿਪੀ ਆ ਉਹ ਨੂੰ ਖਤਮ ਕੀਤਾ ਜਾ ਰਿਹਾ ਸਕੂਲਾਂ ਦਾ ਪੰਜਾਬੀ ਬੋਲਣ ਤੇ ਪਾਬੰਦੀ ਲਾ ਦਿੱਤੀ ਗਈ ਹੈ। ਬਿਲਕੁਲ ਜੀ ਸਕੂਲ ਨਹੀਂ ਚਾਹੁੰਦਾ ਕਿ ਅਸੀਂ ਪੰਜਾਬੀ ਨਾ ਪੜਾਈਏ। ਹੂੰ ਸਕੂਲ ਨਹੀਂ ਚਾਹੁੰਦਾ ਕਿ ਅਸੀਂ ਪੰਜਾਬੀ ਨਾ ਪੜਾਈਏ। ਅੱਛਾ ਜੀ ਮਾਪੇ ਚਾਹੁੰਦੇ ਆ ਕਿ ਸਾਡੇ ਬੱਚੇ ਪੰਜਾਬੀ ਨਾ ਪੜ੍ਹਨ। ਇਸ ਦਾ ਜਿਹੜਾ ਮੇਰਾ ਆਪਣਾ ਪ੍ਰੈਕਟੀਕਲ ਆ ਜੀ ਮੇਰੀ ਲਾਈਫ ਦਾ ਆਪਣਾ ਪ੍ਰੈਕਟੀਕਲ ਆ। ਹੂੰ ਕਿ ਅਸੀਂ ਜਦ ਮੈਂ ਸਕੂਲ ਦੇ ਵਿੱਚ ਐਜ਼ ਅ ਪ੍ਰਿੰਸੀਪਲ ਵੀ ਕੰਮ ਕੀਤਾ ਕਾਫੀ ਸਕੂਲਾਂ ਦੇ ਵਿੱਚ ਮੈਂ ਜੀ ਤਾਂ ਉਸ ਉਸ ਵਕਤ ਆ ਕਿ ਮਾਪਿਆਂ ਦੀ ਇੱਕੋ ਹੀ ਮੰਗ ਹੁੰਦੀ ਸੀ ਕਿ ਸਾਡੇ ਬੱਚੇ ਨੇ ਬਾਹਰ ਜਾਣਾ ਜੀ। ਅੱਛਾ। ਸਾਡਾ ਫਲਾਨਾ ਬਾਹਰ ਗਿਆ ਜੀ ਤਾਂ ਸਾਡੇ ਬੱਚੇ ਨੇ ਬਾਹਰ ਜਾਣਾ ਜੀ। ਹੂੰ। ਤੇ ਇਸ ਲਈ ਸਾਡੇ ਬੱਚੇ ਨੂੰ ਅੰਗਰੇਜ਼ੀ ਵਧੀਆ ਆਉਣੀ ਚਾਹੀਦੀ ਹੈ। ਥੋੜਾ ਅੰਗਰੇਜ਼ੀ ਮੀਡੀਆਮ ਆ ਜੀ। ਤੁਸੀਂ ਸਾਰੀਆਂ ਕਿਤਾਬਾਂ ਅੰਗਰੇਜ਼ੀ ਚ ਪੜ੍ਹਾਉਂਗੇ ਜੀ। ਹੂੰ। ਇਹ ਮਾਪਿਆਂ ਦੀ ਮੰਗ ਆ। ਮੰਗਿਆ। ਸਕੂਲ ਦੀ ਮਜਬੂਰੀ ਬਣ ਗਈ ਆ ਕਿ ਉਹ ਇੰਗਲਿਸ਼ ਮੀਡੀਅਮ ਨੂੰ ਉਸ ਤਰੀਕੇ ਨਾਲ ਕਰਾਵੇ। ਸਕੂਲ ਦਾ ਜਿਹੜਾ ਪ੍ਰਿੰਸੀਪਲ ਉਹਨੇ ਵੀ ਸਾਈਕੋਲੋਜੀ ਪੜ੍ਹੀ ਹੋਈ ਆ ਹੂੰ ਉਹ ਵੀ ਮੱਥੇ ਤੇ ਹੱਥ ਮਾਰਦਾ ਆ ਕਿ ਬੱਚੇ ਦੀ ਜਿਹੜੀਆਂ ਸਾਡੀਆਂ ਪਾਲਿਸੀਆਂ ਹੈਗੇ ਨੇ ਐਜੂਕੇਸ਼ਨ ਪਾਲਿਸੀ ਆ ਉਹ ਵੀ ਕਹਿੰਦੀ ਆ ਕਿ ਬੱਚੇ ਦੀ ਪ੍ਰਾਇਮਰੀ ਜਿਹੜੀ ਸਿੱਖਿਆ ਵਾ ਉਹ ਆਪਣੀ ਮਾਤ ਭਾਸ਼ਾ ਦੇ ਵਿੱਚ ਹੋਣੀ ਚਾਹੀਦੀ ਆ ਸਾਡੀ ਸਾਡੀ ਨਵੀਂ 220 ਪਾਲਿਸੀ ਆਈ ਉਹਦੇ ਵਿੱਚ ਵੀ ਮਾਤ ਭਾਸ਼ਾ ਪੰਜਾਬੀ ਚ ਹੋਣੀ ਚਾਹੀਦੀ ਆ ਪਰ ਸਾਡੀ ਜਿਹੜੀ ਪਦਾਰਥਵਾਦ ਦੀ ਮਾਪਾ ਮਾਪ ਦੀ ਦੌੜ ਆ ਨਾ ਹੂੰ ਉਹ ਇਹ ਮਤਲਬ ਕਿ ਸਾਨੂੰ ਉਸ ਪਾਸੇ ਵੱਲ ਲੈ ਕੇ ਜਾ ਰਹੀ ਆ ਮੈਨੂੰ ਇੱਕ ਅੰਗਰੇਜ਼ ਵਿਦਵਾਨ ਦੀ ਗੱਲ ਯਾਦ ਆ ਰਹੀ ਹੈ ਮੈਨੂੰ ਨਾਮ ਤਾਂ ਭੁੱਲ ਗਿਆ ਵਿਦਵਾਨ ਦਾ ਪਰ ਇੱਕ ਬੜੀ ਸੋਹਣੀ ਗੱਲ ਕਹਿੰਦਾ ਜੇਕਰ ਤੁਸੀਂ ਦੁਨੀਆ ਦੁਨੀਆ ਦੇ ਵਿੱਚ ਕੁਝ ਵੀ ਸਿੱਖਣਾ ਚਾਹੁੰਦੇ ਹੋ ਨਾ ਤਾਂ ਤੁਹਾਨੂੰ ਕਿਸੇ ਵੀ ਚੀਜ਼ ਨੂੰ ਸਿੱਖਣ ਵਾਸਤੇ ਜਿਹੜਾ ਤੁਹਾਡਾ ਕੋਈ ਆਧਾਰ ਹੈ ਨਾ ਪੰਜਾਬੀ ਭਾਸ਼ਾ ਆ ਅੰਗਰੇਜ਼ ਵਿਦਵਾਨ ਇਹ ਗੱਲ ਕਹਿ ਰਿਹਾ ਕਿ ਕਿਸੇ ਵੀ ਚੀਜ਼ ਨੂੰ ਸਿੱਖਣ ਵਾਸਤੇ ਪੰਜਾਬੀ ਬਹੁਤ ਵਧੀਆ ਮਾਧਿਅਮ ਆ ਤੁਹਾਡੇ ਕੋਲ ਤੁਸੀਂ ਪੰਜਾਬੀ ਸਿੱਖ ਸਕਦੇ ਬਹੁਤ ਵਧੀਆ ਬਿਲਕੁਲ ਜੀ ਤੇ ਇਸ ਦੇ ਨਾਲ ਹੀ ਜਿੱਥੇ ਅਸੀਂ ਇਹ ਗੱਲ ਕਰਦੇ ਆਂ ਵੀ ਜਿਹੜਾ ਸਕੂਲ ਦੀ ਗੱਲ ਅਸੀਂ ਕਰਦੇ ਆ ਵੀ ਪੰਜਾਬੀ ਦੀ ਤੁਸੀਂ ਗੱਲ ਲਈ ਆ ਨਾਲ ਕਿਉਂਕਿ ਪੰਜਾਬੀ ਵੀ ਸਾਡਾ ਜਿੰਨੀ ਦੇਰ ਸਾਡੇ ਬੱਚੇ ਨੂੰ ਪੰਜਾਬੀ ਨਹੀਂ ਆਏਗੀ ਉਹ ਧਰਮ ਦੇ ਨਾਲ ਨਹੀਂ ਜੁੜ ਸਕਦਾ ਨਹੀਂ ਜੁੜ ਸਕਦਾ ਬਿਲਕੁਲ ਕਿਉਂਕਿ ਪੰਜਾਬੀ ਆਉਗੀ ਪੰਜਾਬੀ ਦੇ ਨਾਲ ਬੱਚਾ ਗੁਰਮੁਖੀ ਸਿੱਖੇਗਾ ਗੁਰਮੁਖੀ ਦੇ ਨਾਲ ਗੁਰੂ ਦੇ ਨਾਲ ਜੁੜੇਗਾ ਗੁਰਬਾਣੀ ਸਿੱਖੇਗਾ ਗੁਰਬਾਣੀ ਸਿੱਖੇਗਾ ਤੇ ਉਹਨੂੰ ਉਸ ਦੇ ਵਿੱਚ ਦਿੱਤੀਆਂ ਪਛਾਵਾਂ ਦੀ ਸਮਝ ਆਏਗੀ ਸੋ ਇਸ ਲਈ ਇਹ ਵੀ ਇੱਕ ਵਿਸ਼ਾ ਸਾਡਾ ਹੋ ਜਾਣਾ ਚਾਹੀਦਾ ਵਾ ਕਲੀਅਰ ਸੰਗਤ ਨੂੰ ਸਾਡੀ ਨੂੰ ਕਿ ਦਰਸ਼ਕਾਂ ਨੂੰ ਕਿ ਪੰਜਾਬੀ ਅੱਜ ਅਸੀਂ ਪੰਜਾਬੀ ਵਰਕ ਕਿਵੇਂ ਕਰਦੀ ਆ ਮੈਂ ਹੁਣੇ ਇੱਕ ਰੀਸੈਂਟਲੀ ਐਕਸਪੈਰੀਮੈਂਟ ਕੀਤਾ ਸੀ ਨਵਾਂ ਸਕੂਲ ਜਿਹੜਾ ਗਿਆਨ ਪ੍ਰਗਾਸਟ ਟ੍ਰਸਟ ਦੇ ਵਿੱਚ ਅਸੀਂ ਸ਼ੁਰੂ ਕੀਤਾ ਵਾ ਤਾਂ ਉੱਥੇ ਮੇਰੇ ਕੋਲ ਟੀਚਰ ਮੈਨੂੰ ਕਹਿੰਦੇ ਜੀ ਅ ਅਸੀਂ ਪਹਿਲਾਂ ਉਹਨਾਂ ਨੂੰ ਪੰਜਾਬੀ ਸਟਾਰਟ ਕਰਾਈ ਜੀ ਕਹਿੰਦੇ ਜੀ ਬਾਕੀ ਸਕੂਲਾਂ 'ਚ ਅੰਗਰੇਜ਼ੀ ਪੜਾਈ ਜਾਂਦੀ ਹੈ ਤੇ ਮਾਪੇ ਕਹਿੰਦੇ ਅੰਗਰੇਜ਼ੀ ਨਹੀਂ ਪੜਾਈ ਜਾ ਰਹੀ ਹਮ ਮੈਂ ਕਿਹਾ ਜੀ ਮਾਪੇ ਬਹੁਤ ਕੁਝ ਕਹਿੰਦੇ ਨੇ ਉਹਨਾਂ ਨੂੰ ਪੁੱਛੋ ਜੀ ਘਰੇ ਤੁਸੀਂ ਅੰਗਰੇਜ਼ੀ ਬੋਲਦੇ ਆ ਬੱਚਿਆਂ ਨਾਲ ਜੇ ਤੁਸੀਂ ਘਰ ਅੰਗਰੇਜ਼ੀ ਬੋਲਦੇ ਹੋ ਤਾਂ ਅਸੀਂ ਅੰਗਰੇਜ਼ੀ ਪੜ੍ਹਾ ਦੇਣੀ ਆ ਜਦੋਂ ਤੁਸੀਂ ਪੰਜਾਬੀ ਬੋਲਦੇ ਆ ਤੇ ਅਸੀਂ ਇਨੀਸ਼ੀਅਲ ਟਾਈਮ ਤੇ ਬੱਚੇ ਨੂੰ ਅਸੀਂ ਪੰਜਾਬੀ ਹੀ ਪੜ੍ਹਾਵਾਂਗੇ ਜੀ ਤਾਂ ਅਸੀਂ ਉਹਦੇ ਵਿੱਚ ਇੱਕ ਹੋਰ ਇੱਕ ਐਕਸਪੈਰੀਮੈਂਟ ਕੀਤਾ ਅਸੀਂ ਪੰਜਾਬੀ ਦੇ ਵਿੱਚ ਵੀ ਉਹ ਵੀ ਅਸੀਂ ਐਕਸਪੈਰੀਮੈਂਟ ਮੈਂ ਇੱਕ ਦੋ ਆਪਣੇ ਜਿਹੜੇ ਮੇਰੇ ਨੌਨ ਸੀਗੇ ਉਹਨਾਂ ਨਾਲ ਮੈਂ ਗੱਲਬਾਤ ਕਰਕੇ ਕੀਤਾ ਕਿ ਵੀ ਬੱਚੇ 7ਵੀਂ 8ਵੀਂ ਚ ਜਾ ਕੇ ਊੜਾ ਯਾਦ ਨਹੀਂ ਰਹਿੰਦਾ ਜਿਹੜਾ ਕਿ ਸਾਡੀ ਵਰਣਮਾਲਾ ਹੈ ਅੱਖਰਮਾਲਾ ਸਾਡੇ ਬੱਚਿਆਂ ਨੂੰ ਯਾਦ ਨਹੀਂ ਰਹਿੰਦੀ ਹੂੰ ਉਹਦਾ ਕਾਰਨ ਕੀ ਆ ਵਿਸ਼ੇਵੀ 7ਵੀਂ ਜਾ ਕੇ ਬੱਚੇ ਊੜਾੜਾ ਕਿਉਂ ਭੁੱਲ ਜਾਂਦੇ ਨੇ ਹੂੰ ਤਾਂ ਉਹਨਾਂ ਨੇ ਅਸੀਂ ਇਹ ਰਿਸਰਚ ਕਰਕੇ ਇਹ ਚੀਜ਼ ਕੱਢੀ ਕਿ ਜਦੋਂ ਅਸੀਂ ਬੱਚੇ ਨੂੰ ਨਰਸਰੀ ਜਾਂ ਫਰਸਟ ਚ ਪੜਾਇਆ ਤਾਂ ਉਹਦੇ ਅਸੀਂ ਊੜਾ ਊਠ ਪੜਾਇਆ ਹੂੰ ਬੱਚੇ ਨੂੰ ਊਠ ਤੇ ਯਾਦ ਰਹਿ ਗਿਆ ਹੂੰ ਊੜਾ ਭੁੱਲ ਗਿਆ ਕਿਉਂਕਿ ਬੱਚੇ ਦੀ ਜਿਹੜੀ ਲਰਨਿੰਗ ਸਟਾਈਲ ਆ ਉਹਦਾ ਆਬਜੈਕਟ ਆ ਹੂੰ ਛੋਟੇ ਹੁੰਦੇ ਆ ਤੇ ਜੇ ਆਬਜੈਕਟ ਅਸੀਂ ਉਹਨੂੰ ਪੌਦੇ ਪਸ਼ੂ ਦਾ ਹੀ ਦਿਖਾਣਾ ਆ ਤਾਂ ਅਸੀਂ ਅੱਖਰ ਦਾ ਆਬਜੈਕਟ ਵੀ ਦਿਖਾ ਕੇ ਉਹਨੂੰ ਸਿਖਾ ਸਕਦੇ ਆ ਹੂੰ ਮਤਲਬ ਇਹ ਸਾਡੀ ਇੱਕ ਇੱਕ ਨਵੀਂ ਰਿਸਰਚ ਇਸ ਵਾਸਤੇ ਲਈ ਅਸੀਂ ਬੱਚਿਆਂ ਨੂੰ 3 ਮਹੀਨੇ ਸਿਰਫ ਪੰਜਾਬੀ ਪੜਾਈ ਜੂੜਾਣਾ ਕੱਲਾ ਊੜਾਣਾ ਮੀਟੀਚਰ ਕਹਿੰਦੇ ਜੀ ਕਿਤਾਬ ਚਾਹੀਦੀ ਆ ਮੈਂ ਕਹਾਂ ਨਹੀਂ ਜੀ ਤੁਸੀਂ ਸਿਰਫ ਊੜਾ ਆਲਾ ਲਿਖੋਗੇ ਤੇ ਬੱਚੇ ਨੂੰ ਸਿਰਫ ਅੱਖਰਾਂ ਦਾ ਸੂਹਾ ਕਰੋਗੇ ਕਹਿੰਦੇ ਜੀ ਇਹਦੇ ਨਾਲ ਫਿਰ ਬੱਚਾ ਸਿੱਖੇਗਾ ਨਹੀਂ ਜਲਦੀ ਮੈਂ ਕਹਾਂ ਤੁਸੀਂ ਇਸ ਚੀਜ਼ ਨੂੰ ਕਰਿਓ ਤੁਸੀਂ ਇਸ ਨੂੰ ਕਰਕੇ ਦੇਖੋ ਐਕਸਪੈਰੀਮੈਂਟ ਨਰਸਰੀ ਆ ਜੇ ਅਸੀਂ ਇੰਨਾ ਤੇ ਚੀਜ਼ਾਂ ਨਹੀਂ ਸਿਖਾਵਾਂਗੇ ਤਾਂ ਅਸੀਂ ਫਿਰ ਹੋਰ ਕਿੱਥੇ ਜਾ ਕੇ ਕਰਾਂਗੇ ਐਕਸਪੈਰੀ ਬਿਲਕੁਲ ਜੀ ਫਿਰ ਤੇ ਉਹ ਬੱਚੇ 2 ਢਾਈ ਮਹੀਨਿਆਂ ਦੇ ਵਿੱਚ ਪੰਜਾਬੀ ਬਹੁਤ ਵਧੀਆ ਬੋਲਣ ਵੀ ਲੱਗ ਗਏ ਉੜਾੜਾ ਪੜਨ ਵੀ ਲੱਗ ਗਏ ਬੜਾ ਸੋਹਣਾ ਉਹ ਚੀਜ਼ ਨੂੰ ਤਾਂ ਹੁਣ ਉਸ ਤੋਂ ਬਾਅਦ ਅਸੀਂ ਢਾਈ ਮਹੀਨਾ ਬਾਅਦ ਉਹਨਾਂ ਦੀ ਅੰਗਰੇਜ਼ੀ ਜਿਹੜੀ ਆ ਉਹ ਅਸੀਂ ਸ਼ੁਰੂ ਕੀਤੀ ਤਿੰਨ ਮਹੀਨਾ ਬਾਅਦ ਅੰਗਰੇਜ਼ੀ ਸਟਾਰਟ ਕੀਤੀ ਤੇ ਉਹਦੇ ਵੀ ਜਿਹੜੇ ਸਿੱਖਣ ਦੀ ਜਿਹੜੀ ਉਹ ਬੱਚਿਆਂ ਦੀ ਸ਼ਮਤਾ ਸੀ ਨਾ ਉਹ ਵੱਧ ਗਈ ਅੰਗਰੇਜ਼ੀ ਸਿੱਖਣ ਦੀ ਸ਼ਮਤਾ ਵੱਧ ਗਈ ਹੂੰ ਦਰਅਸਲ ਇਹ ਮੈਂ ਥੋੜਾ ਜਿਹਾ ਹੋਰ ਪਿੱਛੇ ਜਾਵਾਂ ਵੀ ਇਹੀ ਐਕਸਪੈਰੀਮੈਂਟ ਮੈਂ ਆਪਣੇ ਪਰਿਵਾਰ ਚ ਕੀਤਾ ਸੀਗਾ। ਅੱਛਾ ਜੀ। ਆਪਣੇ ਬੱਚਿਆਂ ਤੇ ਉੱਥੋਂ ਵੀ ਮੈਂ ਚੀਜ਼ ਲਰਨ ਕੀਤੀ ਸੀ। ਹਮਮ ਵੱਡਾ ਬੇਟਾ ਮੇਰਾ ਜਦੋਂ ਸਕੂਲ ਮੈਂ ਪਾਇਆ ਤਾਂ ਉਹਨੂੰ ਮੈਂ ਅੰਗਰੇਜ਼ੀ ਸਕੂਲ ਚ ਪਾਇਆ ਤਾਂ ਉੱਥੇ ਪੰਜਾਬੀ ਨਹੀਂ ਸੀ ਉਹਨੂੰ। ਹਮਮ ਉਹਨੂੰ ਪੰਜਾਬੀ 2 ਸਾਲਾਂ ਬਾਅਦ ਲੱਗੀ। ਅੱਛਾ ਜੀ। ਤੇ ਉਹਦੀ ਪੰਜਾਬੀ ਦੀ ਸਮੱਸਿਆ ਮੈਨੂੰ ਅੱਜ ਵੀ ਆਉਂਦੀ ਆ। ਛੋਟੇ ਬੱਚੇ ਨੂੰ ਜਦੋਂ ਮੈਂ ਪਾਇਆ ਉਹਨੂੰ ਮੈਂ ਪਲੇਵੇ ਸਕੂਲ ਚ ਪਾਇਆ ਤਾਂ ਉੱਥੇ ਮੈਂ ਸਪੈਸ਼ਲੀ ਉਹਨਾਂ ਨੂੰ ਕਹਿ ਕੇ ਆਈ ਜੀ ਸਾਡੇ ਬੱਚੇ ਨੂੰ ਹਿੰਦੀ ਨਹੀਂ ਪੜਾਉਣੀ ਤੁਸੀਂ ਪਹਿਲਾਂ ਪਹਿਲਾਂ ਨੂੰ ਪੰਜਾਬੀ ਪੜਾਉਣੀ ਬਿਲਕੁਲ ਪਹਿਲੇ ਪੰਜਾਬੀ ਪੜਾਉਣੀ ਆ ਅੰਗਰੇਜ਼ੀ ਸਾਡੇ ਬੱਚੇ ਨੂੰ ਆਵੇ ਨਾ ਆਵੇ ਮੈਨੂੰ ਕੋਈ ਮਤਲਬ ਨਹੀਂ ਪੰਜਾਬੀ ਆਣੀ ਚਾਹੀਦੀ ਬਿਲਕੁਲ ਜੀ ਬਿਲਕੁਲ ਮੈਂ ਸਪੈਸ਼ਲੀ ਉਹ ਕਹਿੰਦੇ ਜੇ ਅਸੀਂ ਪੰਜਾਬੀ ਪੜਾਉਂਦੇ ਨਹੀਂ ਮੈਂ ਕਿਹਾ ਜੀ ਤੁਸੀਂ ਪੜ੍ਹਾਓ ਨਾ ਪੜ੍ਹਾਓ ਤੁਹਾਡਾ ਪਲੇਵੇ ਸਕੂਲ ਆ ਤੁਸੀਂ ਕੱਲੇ ਬੱਚੇ ਨੂੰ ਅਟੈਂਡ ਕਰ ਸਕਦੇ ਹੋ ਹਮ ਮੇਰੇ ਬੱਚੇ ਲਈ ਪੰਜਾਬੀ ਦੀ ਕਿਤਾਬ ਲਿਆਓ ਤੇ ਪੰਜਾਬੀ ਪੜਾਣੀ ਆ ਹਮ ਤੁਸੀਂ ਉਦ एलकेजी ਤੇ ਯੂਕੇਜੀ ਮੈਂ ਆਪ ਪੰਜਾਬੀ ਚ ਘਰੇ ਕਰਾਈ ਬੱਚੇ ਨੂੰ ਹੂੰ ਕਰੋਨਾ ਦਾ ਦੌਰ ਸੀਗਾ ਉਸ ਟਾਈਮ ਤੇ ਅੱਜ ਜੇ ਦੋਨਾਂ ਬੱਚਿਆਂ ਦੇ ਮੁਕਾਬਲੇ ਦੇਖਿਆ ਜਾਵੇ ਤਾਂ ਵੱਡੇ ਨਾਲੋਂ ਛੋਟੇ ਬੱਚੇ ਦੀ ਪੰਜਾਬੀ ਜ਼ਿਆਦਾ ਸਟਰੋਂਗ ਆ ਹੂੰ ਤੇ ਉਹਦੀ ਇੰਗਲਿਸ਼ ਵੀ ਜ਼ਿਆਦਾ ਸਟਰੋਂਗ ਆ ਤੇ ਉਹਦੀ ਹਿੰਦੀ ਵੀ ਜ਼ਿਆਦਾ ਸਟਰੋਂਗ ਆ ਕੋਈ ਗੱਲ ਇੱਥੇ ਵਿਦਵਾਨ ਦੀ ਸੱਚ ਹੋ ਗਈ ਨਾ ਫਿਰ ਕਿ ਤੁਸੀਂ ਕਿਸੇ ਵੀ ਭਾਸ਼ਾ ਨੂੰ ਸਿੱਖਣਾ ਜਾਂ ਕੁਝ ਵੀ ਸਿੱਖਣਾ ਚਾਹੁੰਦੇ ਜੇ ਨਾ ਤੁਸੀਂ ਪਹਿਲਾਂ ਪੰਜਾਬੀ ਸਿੱਖੋ ਤੁਹਾਨੂੰ ਦੂਜੀ ਨਹੀਂ ਚੀਜ਼ਾਂ ਨਾ ਬੜੀ ਜਲਦੀ ਸਿੱਖਣ ਨੂੰ ਮਿਲ ਜਾਣੀਗਾ ਕਿਉਂਕਿ ਪੰਜਾਬੀ ਦੇ ਵਿੱਚ ਸਾਡੇ ਕੋਲ ਹਰੇਕ ਚੀਜ਼ ਵਾਸਤੇ ਸ਼ਬਦ ਹੈਗੇ ਨੇ ਅੱਖਰ ਹੈਗੇ ਨੇ ਸਾਡੇ ਕੋਲ ਬਿਲਕੁਲ ਜੀ ਮਾਤ ਜਿਹੜੀ ਹੈ ਨਾ ਸਾਇੰਸਟਿਕ ਤਰੀਕੇ ਨਾਲ ਅਸੀਂ ਕਹੀਏ ਸਾਈਕੋਲੋਜੀ ਜਾਂ ਮਨੋਵਿਗਿਆਨ ਹੈ ਨਾ ਜਿਹੜਾ ਮਨੋਵਿਗਿਆਨ ਕਹਿੰਦਾ ਜਿਹੜੀ ਮੁੱਢਲੀ ਭਾਸ਼ਾ ਨਾ ਬੱਚੇ ਦੀ ਜਿਹੜੀ ਮੁੱਢਲਾ ਗਿਆਨ ਆ ਉਹਦਾ ਆਪਣੀ ਮਾਤ ਭਾਸ਼ਾ ਦੇ ਵਿੱਚ ਹੋਣਾ ਚਾਹੀਦਾ ਫਿਰ ਉਹਨੂੰ ਦੁਨੀਆ ਭਰ ਦੀ ਜਿਹੜੀ ਮਰਜ਼ੀ ਤੁਸੀਂ ਭਾਸ਼ਾ ਸਿਖਾ ਦਿਓ ਜਿਹੜੀ ਮਰਜ਼ੀ ਲੈਂਗੁਏਜ ਸਿਖਾ ਦਿਓ ਉਸ ਬੱਚੇ ਨੂੰ ਜੀ ਬਿਲਕੁਲ ਸੋ ਇਹ ਚੀਜ਼ਾਂ ਨੂੰ ਨਾ ਤਾਂ ਅੱਜ ਦੇ ਮਾਪੇ ਸਮਝਦੇ ਨੇ ਅੱਜ ਸਾਡੇ ਦਿਮਾਗ 'ਚ ਮਾਪਿਆਂ ਦੇ ਚੀਜ਼ ਕੀ ਆ ਕਿ ਸਾਡੇ ਬੱਚੇ ਨੂੰ ਛੇ ਇੰਗਰੇਜ਼ੀ ਪੜ੍ਹਨੀ ਆ ਜਾਵੇ ਅੰਗਰੇਜ਼ੀ ਬੋਲਣੀ ਆ ਤੇ ਸਾਡੇ ਬੱਚਾ ਮਤਲਬ ਕਿ ਬਾਹਰ ਚਲਾ ਜਾਵੇ ਹੂੰ ਜਿਹੜੀ ਅੰਗਰੇਜ਼ੀ ਦੀ ਹੋੜ ਵੀ ਸਾਡੇ ਵਿੱਚ ਉਦੋਂ ਹੀ ਵਧੀ ਆ ਜੀ ਪਿਛਲੇ 15 ਸਾਲਾਂ ਤੋਂ ਇਸ ਚੀਜ਼ 10 15 ਸਾਲਾਂ ਤੋਂ ਵਧੀ ਆ ਜਦੋਂ ਦੀ ਏ ਜਿਹਨੂੰ ਆਇਲਟਸ ਕਹਿੰਦੇ ਨੇ ਉਹਦਾ ਨਾਮ ਵੀ ਅਸੀਂ ਸਹੀ ਨਹੀਂ ਲੈਂਦੇਗੇ ਬਿਲਕੁਲ ਬਿਲਕੁਲ ਨਾਮ ਵੀ ਉਹਦਾ ਸਹੀ ਨਹੀਂ ਲੈਂਦੇ ਜੀ ਹਾਂਜੀ ਹਾਂਜੀ ਤੇ ਜੋ ਉਹਦਾ ਨਾਮ ਐਕਚੁਅਲ ਦੇ ਵਿੱਚ ਹੈ ਆਇਲਟਸ ਕਹਿੰਦੇ ਮੇਰੇ ਖਿਆਲ ਨਾਲ ਆਇਲਟਸ ਕਹਿੰਦੇ ਨਹੀਂ ਪਰ ਆਈ ਐਲ ਟੀ ਆਈ ਆਇਲਟਸ ਕਹਿਨੇ ਆ ਜੀ ਆਈ ਐਲ ਟੀ ਉਹਦਾ ਨਾਮ ਆ ਐਕਚੁਅਲ ਦੇ ਵਿੱਚ ਉਹੀ ਆ ਨਾ ਵੀ ਅਸੀਂ ਇਸ ਚੀਜ਼ ਨੂੰ ਜਦੋਂ ਤੋਂ ਇਹ ਚੀਜ਼ਾਂ ਨੂੰ ਲੈਣਾ ਸ਼ੁਰੂ ਕੀਤਾ ਨਾ ਸਾਡੇ ਪੰਜਾਬ ਦੇ ਵਿੱਚ ਸਾਡੇ ਬੱਚੇ ਬਾਹਰ ਜਾਣੇ ਸ਼ੁਰੂ ਹੋਏ ਨੇ ਉਸ ਵਕਤ ਸਾਡੀ ਡਿਮਾਂਡ ਸਕੂਲਾਂ ਦੀ ਵੱਧ ਗਈ ਕਿ ਸਾਡੇ ਬੱਚੇ ਨੂੰ ਅੰਗਰੇਜ਼ੀ ਆਉਣੀ ਚਾਹੀਦੀ ਹੈ ਬਿਲਕੁਲ ਜੀ ਤੇ ਇਦੇ ਵਿੱਚ ਮੇਰਾ ਤਾਂ ਸਾਰੇ ਮਾਪਿਆਂ ਨੂੰ ਇਹ ਸੁਝਾਰੇਗਾ ਕਿ ਜਿੰਨੀ ਕੋਸ਼ਿਸ਼ ਕੀਤੀ ਜਾਵੇ ਕਿਉਂਕਿ ਜਿਹੜੀ ਸਾਈਕੋਲੋਜੀ ਦੇ ਅਕੋਰਡਿੰਗ ਬੱਚੇ ਦੀ ਜਿਹੜੀ ਬ੍ਰੇਨ ਦੀ ਡਿਵੈਲਪਮੈਂਟ ਆ ਪਹਿਲੇ 4 ਸਾਲਾਂ ਦੇ ਵਿੱਚ 60% ਹੁੰਦੀ ਆ ਹੂੰ 60% ਬੱਚੇ ਦੀ ਬ੍ਰੇਨ ਦੀ ਡਿਵੈਲਪਮੈਂਟ ਹੁੰਦੀ ਆ ਤੇ 4 ਸਾਲਾਂ ਦੇ ਵਿੱਚ ਜਿੰਨਾ ਬੱਚੇ ਨੂੰ ਅਸੀਂ ਬਲਾ ਕੇ ਹੂੰ ਬੋਲਣ ਵਾਲੀ ਭਾਸ਼ਾ ਸਿਖਾ ਦਾਂਗੇ ਜਿੰਨੀ ਵਧੀਆ ਜੋ 4 ਸਾਲਾਂ ਦੇ ਵਿੱਚ ਉਹਨੂੰ ਇੰਗਲਿਸ਼ ਬੋਲਣੀ ਸਿਖਾਤੀ ਪੰਜਾਬੀ ਪਹਿਲੇ ਪੰਜਾਬੀ ਸਿਖਾਤੀ ਫਿਰ ਉਹਨੂੰ ਇੰਗਲਿਸ਼ ਬੋਲਣੀ ਸਿਖਾਤੀ ਫਿਰ ਉਹਨੂੰ ਹਿੰਦੀ ਬੋਲਣੀ ਸਿਖਾਤੀ ਜੀ ਬੋਲਣੀ ਸਿਰਫ ਲਿਖਣੀ ਨਹੀਂ ਸਾਡੇ ਮਾਪਿਆਂ ਦਾ ਜ਼ੋਰ ਕੀ ਹੁੰਦਾ ਸਕੂਲਾਂ ਦੇ ਵਿੱਚ ਸਾਨੂੰ ਬੜੀ ਵੱਡੀ ਸਮੱਸਿਆ ਆਉਂਦੀ ਆ ਕਿ ਤੁਸੀਂ ਬੱਚੇ ਨੂੰ ਲਿਖਾਉਂਦੇ ਜੇ ਨਹੀਂ ਬੱਚੇ ਲਿਖਾਉਂਦੇ ਨਹੀਂ ਬੱਚੇ ਨੂੰ ਤਾਂ ਬੱਚੇ ਨੂੰ ਲਿਖਣ ਦੇ ਨਾਲ ਉਸ ਟਾਈਮ ਉਹਦੇ ਲਿਖਣ ਦੀ ਉਮਰ ਨਹੀਂ ਹੈਗੀ 4 ਸਾਲ ਤੱਕ ਸਿਰਫ ਉਹਦੀ ਬੋਲਣ ਦੀ ਤੇ ਸੁਣਨ ਦੀ ਉਮਰ ਆ ਹੂੰ ਸੋ ਇਸ ਤਰ੍ਹਾਂ ਜਦੋਂ ਅਸੀਂ ਬੱਚੇ ਦੀ ਡਿਵੈਲਪਮੈਂਟ ਕਰਦੇ ਆ ਨਾ ਤਾਂ ਇਹ ਚੀਜ਼ਾਂ ਨੂੰ ਉਸ ਵਕਤ ਸਾਡੇ ਮਾਪੇ ਨਹੀਂ ਧਿਆਨ ਦਿੰਦੇ ਜੀ ਬਿਲਕੁਲ ਮੈਂ ਇੱਕ ਵਾਰੀ ਇਦਾਂ ਆਪਣੇ ਚੈਨਲ ਦੇ ਉੱਪਰ ਨਾ ਮੈਂ ਆਪਣੇ ਚੈਨਲ ਦੇ ਉੱਪਰ ਇੱਕ ਦੋ ਰੀਲਸ ਬਣਾ ਕੇ ਪਾਈਆਂ ਸੀ ਪੰਜਾਬੀ ਭਾਸ਼ਾ ਦੇ ਉੱਪਰ ਹਨ ਜਿਸ ਜਿਹ ਮੈਂ ਦੱਸਿਆ ਸੀ ਕਿ ਪੰਜਾਬੀ ਕਿੰਡੀ ਅਮੀਰ ਬੋਲੀ ਆ ਉਹਦੇ ਅੱਖਰਾਂ ਨੂੰ ਡਿਫਾਈਨ ਕੀਤਾ ਸੀ ਕਿ ਵਰਣਮਾਲਾ ਦੇ ਮੈਂ ਗੁਣ ਦੱਸੇ ਸੀ ਠੀਕ ਆ ਤੇ ਇਸੇ ਤਰ੍ਹਾਂ ਫਿਰ ਕਿਸੇ ਦਿਨ ਮਹਿਫਲ 'ਚ ਬੈਠੇ تھے ਇਹ ਗੱਲ ਚੱਲ ਰਹੀ ਆਪਣੇ ਯਾਰੀ ਦੋਸਤੀ 'ਚ ਬੈਠਾ ਮੈਂ ਤੇ ਕਹਿੰਦੇ ਯਾਰ ਤੂੰ ਪੰਜਾਬੀ ਦੀਆਂ ਸਿੱਖੀ ਦੀ ਰੀਲ ਬਣਾਉਂ ਪੰਜਾਬੀ ਭਾਸ਼ਾ ਲੈ ਕਿਉਂ ਗਿਆ ਮੈਂ ਕਿਹਾ ਯਾਰ ਪੰਜਾਬੀ ਭਾਸ਼ਾ ਨੂੰ ਬਚਾਉਣ ਦਾ ਹੀ ਯਤਨ ਕਰ ਰਹੇ ਆ ਵੀ ਲੁਪਤ ਹੁੰਦੀ ਜਾ ਰਹੀ ਆ ਲੋਕ ਗਲਤ ਸਮਝਦੇ ਪੰਜਾਬੀ ਨੂੰ ਬੋਲਣਾ ਮਾੜਾ ਸਮਝਦੇ ਆਪਣਾ ਦੀ ਬੋਲੀ ਕਹਿ ਦਿੰਦੇ ਹਨਾ ਕਹਿੰਦਾ ਨਹੀਂ ਨਹੀਂ ਪੰਜਾਬੀ ਕਿੱਥੇ ਖਤਮ ਹੋ ਜੂਗੀ ਮੈਂ ਕਿਹਾ ਕਿੱਦਾਂ ਨਹੀਂ ਖਤਮ ਹੋਊਗੀ ਕਹਿੰਦੇ ਯਾਰ ਸਾਡਾ ਗੁਰੂ ਗ੍ਰੰਥ ਸਾਹਿਬ ਪੰਜਾਬੀ ਚ ਲਿਖਿਆ ਪਿਆ ਹੈ ਕਿੱਦਾਂ ਪੰਜਾਬੀ ਖਤਮ ਹੋ ਜੂਗੀ ਮੈਂ ਮੈਂ ਕਿਹਾ ਦੇਖ ਹੁਣ ਸੰਸਕ੍ਰਿਤਿਕ ਭਾਸ਼ਾ ਆ ਠੀਕ ਆ ਉਹਨਾਂ ਦੇ ਜਿੰਨੇ ਵੀ ਗ੍ਰੰਥ ਆ ਜਿੰਨੇ ਵੀ ਹਨਾ ਕਿਤਾਬਾਂ ਨੇ ਉਹ ਸਾਰੀਆਂ ਸੰਸਕ੍ਰਿਤ ਚ ਲਿਖੀਆਂ ਪਈਆਂ ਪੁਰਾਤਨ ਜਿੰਨੀਆਂ ਵੀ ਆ ਪਰ ਅੱਜ ਸੰਸਕ੍ਰਿਤ ਲੱਭਦੀ ਸਾਨੂੰ ਕੋਈ ਕਰਦਾ ਸੰਸਕ੍ਰਿਤ ਚ ਗੱਲ ਕੋਈ ਬੋਲਦਾ ਨਹੀਂ ਨਾ ਬੇਸ਼ੱਕ ਉਹਨਾਂ ਦੇ ਗ੍ਰੰਥਾਂ ਚ ਲਿਖੀ ਆ ਮੈਂ ਕਹਿੰਦਾ ਕੱਲ ਨੂੰ ਇਹ ਨਾ ਹੋਵੇ ਸਾਡੇ ਨਾਲ ਵੀ ਇਦਾਂ ਹੋਵੇ ਕਿ ਸਾਡੀ ਵੀ ਜਿਹੜੀ ਬੋਲੀ ਆ ਨਾ ਮਾਂ ਬੋਲੀ ਸਿਰਫ ਗ੍ਰੰਥਾਂ ਦਾ ਸੀਮਤ ਰਹਿ ਜਾਏ ਕਿਤਾਬ ਤੱਕ ਸੀਮਤ ਰਹਿ ਜਾਏ ਅਸੀਂ ਭੁੱਲਣਾ ਚਾਹੀਏ ਕਿਥੇ ਸ ਲੋੜ ਆ ਪੰਜਾਬੀ ਭਾਸ਼ਾ ਨੂੰ ਬਚਾਉਣ ਦੀ ਸਮਝਣ ਦੀ ਬਿਲਕੁਲ ਜੀ ਕਰਦੇ ਹਾਂ ਜੀ ਹਨਾ ਜਿਹੜਾ ਸਤਿਕਾਰ ਕਰਨ ਦੀ ਇਹਦਾ